ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਸਭ ਤੋਂ ਸਾਰੀ ਸਮੂਹ ਸੰਗਤ ਨੂੰ, ਸਾਰੇ ਮੇਰੇ ਪੰਜਾਬ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ, ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਬੱਚਿਆਂ ਨੂੰ ਪੜ੍ਹਾਈ ਵਿੱਚ ਵਾਧਾ ਦੇਣ, ਬਜ਼ੁਰਗਾਂ ਦੀ ਸਿਹਤ ਠੀਕ ਰੱਖਣ। ਆਪਣੇ ਵੱਲੋਂ ਇਹੀ ਅਰਦਾਸ ਹੈ ਜੀ। ਹੋਰ ਬਾਕੀ ਸੁਣਾਓ, ਆਜੋ ਜੁੜਦੇ ਆਪਾਂ, ਕਰਦੇ ਹਾਂ ਜੀ ਗੱਲਬਾਤ। ਧੰਨਵਾਦ ਵੀਰ ਨੇ ਜਿਹਨੇ ਸਭ ਤੋਂ ਪਹਿਲੀ ਦੇ ਵਿੱਚ ਆ ਕੇ ਜਾਂ ਮੇਰੀ ਭੈਣ ਨੇ ਲਾਈਕ ਕੀਤਾ, ਸਭ ਤੋਂ ਪਹਿਲਾ ਲਾਈਕ। ਮੈਸੇਜ ਤੇ ਜ਼ਰੂਰ ਗੱਲਬਾਤ ਕਰਕੇ ਜਾਇਆ ਕਰੋ ਵੀਰ ਬਣ ਕੇ ਯਾਰ, 5-4 ਮਿੰਟ, 2 ਮਿੰਟ, 4 ਮਿੰਟ, 3 ਮਿੰਟ ਜਿੰਨੀ ਵੀ ਹੁੰਦੀ ਹੈ ਹਾਜ਼ਰੀ ਜ਼ਰੂਰ ਭਰਿਆ ਕਰੋ। ਨਿਰਭੈ ਸਿੰਘ ਕਿਵੇਂ ਆ ਬਾਈ ਜੀ? ਠੀਕ ਹੈ ਜੀ ਨਿਰਭੈ ਸਿੰਘ, ਤੂੰ ਸੁਣਾ ਕੀ ਹਾਲ ਚਾਲ ਹੈ? ਮੈਨੂੰ ਲੱਗਦਾ ਜੀ ਤੂੰ ਗੁਰੂ ਘਰ ਦੇ ਗੇਟ ਦੇ ਮੂਹਰੇ ਬੈਠਾ ਮੇਰੇ ਹਿਸਾਬ ਨਾਲ, ਮੈਨੂੰ ਲੱਗਿਆ ਵੀ ਸਾਹਮਣੇ ਬੈਠੇ ਤੂੰ, ਜਿਹੜੀ ਬਣੀ ਵੀ ਆਪਣੀ ਉਹ ਬੈਠਣ ਵਾਲੀ ਜਿੱਥੇ ਤਾਸ਼ ਖੇਡਦੇ ਨੇ। ਹੋਰ ਸੁਣਾਓ ਕੀ ਹਾਲ ਚਾਲ ਆ? ਕਿੱਦਾਂ ਨੇ ਸਿਹਤਾਂ? ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਹਰ ਮੈਂ ਤਾਂ ਹੀ ਨਹੀਂ ਬੈਠਦਾ ਹੁੰਦਾ, ਮੱਖੀਆਂ ਨਹੀਂ ਬੈਠਣ ਦਿੰਦੀਆਂ। ਤੁਸੀਂ ਉਸ ਦਿਨ ਸਹੁਰੇ ਘਰ ਆਏ ਹੋ। ਹਾਂ, ਉਹ ਜਿਵੇਂ ਮਰਜ਼ੀ ਲਾ ਲਾ, ਜਿਵੇਂ ਤੇਰੀ ਅਕਲ ਆ ਭਰਾਵਾ। ਸਭ ਦੀ ਆਪਣੀ ਆਪਣੀ ਅਕਲ ਹੈ ਭਾਈ ਓਏ। ਹੋਰ ਸੁਣਾਓ ਨਵੀਆਂ ਤਾਜ਼ੀਆਂ ਭਾਈ। ਸਾਰਿਆਂ ਦੇ ਪਰਿਵਾਰ ਤੇ ਬਾਬਾ ਨਾਨਕ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ ਤੇ ਬੱਚਿਆਂ ਨੂੰ ਪੜ੍ਹਾਈ ਵਿੱਚ ਵਾਧਾ ਦੇਵੇ, ਬਜ਼ੁਰਗਾਂ ਦੀ ਸਿਹਤ ਠੀਕ ਰੱਖੇ।
ਰੱਬ ਚੜ੍ਹਦੀ ਕਲਾ ਰੱਖੇ ਤੁਹਾਨੂੰ। ਕਿੰਨੀਆਂ ਕੁ ਲਿਆਏਗਾ, ਕਿੰਨੀਆਂ ਕੁ ਲਿਆਏਗਾ ਛੋਟੇ, ਕਿੰਨੀਆਂ ਕੁ ਲਿਆਏਗਾ, ਕਿੰਨੀਆਂ ਕੁ? ਵੀਰ ਬਣ ਕੇ ਸਾਰਿਆਂ ਨੇ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ 2-4 ਮਿੰਟ ਗੱਲਬਾਤ ਜ਼ਰੂਰ ਕਰਕੇ ਜਾਇਆ ਕਰੋ। ਤੁਹਾਡੇ ਸਾਥ ਨਾਲ ਆਪਾਂ ਨੂੰ ਹੌਸਲਾ ਮਿਲਦਾ ਹੈ। ਅੱਜ ਬੰਦੇ ਕਿਉਂ ਨਹੀਂ ਜੁੜ ਰਹੇ ਆਪਣੇ ਨਾਲ ਬਈ? ਬੰਦੇ ਘੱਟ ਜੁੜੇ ਅੱਜ। ਇੱਕ ਬੇਨਤੀ ਜ਼ਰੂਰ ਕਰਨੀ ਹੈ ਬੱਚਿਆਂ ਨੂੰ, ਜਿੱਦਾਂ ਬੱਚੇ ਪਟਾਕੇ ਚਲਾਉਂਦੇ ਨੇ, ਦੀਵਾਲੀ ਨੂੰ ਵੀ ਚਲਾਏ ਨੇ, ਗੁਰਪੁਰਬ ਤੇ ਵੀ ਤਕਰੀਬਨ ਬੱਚੇ ਪਟਾਕੇ ਚਲਾਉਂਦੇ ਜ਼ਰੂਰ ਨੇ। ਬੱਚੇ ਪਟਾਕਿਆਂ ਤੋਂ ਪਰਹੇਜ਼ ਕਰਨ, ਗੁਰੇਜ਼ ਕਰਨ, ਦੂਰ ਰਹਿਣ, ਕਿਉਂਕਿ ਪਟਾਕੇ ਪ੍ਰਦੂਸ਼ਣ ਵੀ ਫੈਲਾਉਂਦੇ ਨੇ। ਨੰਬਰ 2, ਕਈ ਵਾਰੀ ਪਟਾਕਾ ਹੱਥ ਹੁੱਥ 'ਚ ਚੱਲ ਜਾਂਦਾ, ਅੱਖ ਮੂੰਹ 'ਚ ਵੀ ਪੈ ਜਾਂਦਾ, ਵੀ ਉਹਦੇ ਨਾਲ ਤੁਹਾਡਾ ਨੁਕਸਾਨ ਹੋ ਸਕਦਾ। ਸਤਿ ਸ਼੍ਰੀ ਅਕਾਲ ਜਸਨਦੀਪ ਸਿੰਘ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਵੀਰਾ ਜੀ? ਠੀਕ ਠਾਕ ਹੋ ਵੀਰੇ? ਪਰਿਵਾਰ ਠੀਕ ਹੈ ਜੀ ਬਾਈ? ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ ਗੁਰਪੁਰਬ ਦੀਆਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਬਾਬਾ ਨਾਨਕ ਤੁਹਾਡੇ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਰਮਨਦੀਪ ਚੱਠਾ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਵੀਰੋ?
ਬਾਬਾ ਨਾਨਕ ਤੁਹਾਨੂੰ ਸਭ ਨੂੰ ਖੁਸ਼ੀਆਂ ਦੇਵੇ। ਆਪਣੇ ਵੱਲੋਂ ਇਹੀ ਅਰਦਾਸ ਹੈ, ਬਾਬਾ ਨਾਨਕ ਤੁਹਾਨੂੰ ਤੰਦਰੁਸਤ ਰੱਖੇ। ਸਭ ਤੋਂ ਬੜੀ ਚੀਜ਼ ਤੰਦਰੁਸਤੀ ਹੈ। ਜੇ ਤੁਹਾਡੇ ਕੋਲ ਤੰਦਰੁਸਤੀ ਹੈ, ਤੁਹਾਡੇ ਕੋਲ ਸਭ ਕੁਝ ਹੈਗਾ। ਜੇ ਤੰਦਰੁਸਤੀ ਨਹੀਂ ਹੈਗੀ, ਫਿਰ ਕੁਝ ਵੀ ਨਹੀਂ। ਧੰਨਵਾਦ ਜੀ, ਤੁਹਾਨੂੰ ਵੀ ਮੁਬਾਰਕਾਂ ਜੀ। ਚੜ੍ਹਦੀ ਕਲਾ 'ਚ ਰੱਖੇ ਬਾਬਾ ਨਾਨਕ ਸਾਰੇ ਪਰਿਵਾਰ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਹਰ ਮੈਂ ਤਾਂ ਹੀ ਨਹੀਂ ਬੈਠਦਾ ਹੁੰਦਾ, ਬਾਹਰ ਨਾ ਮੱਖੀਆਂ ਨਹੀਂ ਬੈਠਣ ਦਿੰਦੀਆਂ ਹੈਗੀਆਂ। ਬਾਹਰੋਂ ਵਧੀਆ ਵੀ ਚਲੋ ਮਾੜੀ ਮਾੜੀ ਹਵਾ ਲੱਗਦੀ ਰਹਿੰਦੀ ਆ। ਆਹ ਦੇਸੀ ਬੰਦੇ ਆ, ਆਪਾਂ ਉੱਥੇ ਆ ਕੇ ਇੱਧਰ ਸਾਈਡ ਤੇ ਮੈਂ ਡੰਗਰਾਂ ਵਾਲੇ ਘਰ 'ਚ ਬਹਿ ਗਿਆ। ਧੰਨਵਾਦ ਜੀ, ਧੰਨਵਾਦ ਰਮਨਦੀਪ ਚੱਠਾ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਵੀਰ ਗੁਰਪੁਰਬ ਦੀਆਂ। ਬਾਬਾ ਨਾਨਕ ਤੁਹਾਨੂੰ ਤੰਦਰੁਸਤੀਆਂ ਦੇਵੇ, ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ ਬਾਈ ਜੀ ਤੁਸੀਂ, ਜ਼ਰੂਰ ਦੱਸ ਕੇ ਜਾਇਆ ਕਰੋ, ਕਿਹੜੀ ਕਿਹੜੀ ਸਾਈਡ ਤੋਂ ਬਿਲੋਂਗ ਕਰਦੇ ਹੋ, ਕਿੱਥੇ ਤੱਕ ਮੇਰੀ ਆਵਾਜ਼ ਜਾ ਰਹੀ ਆ, ਕਿਹੜੇ ਸ਼ਹਿਰ ਤੱਕ, ਕਿਹੜੇ ਜ਼ਿਲ੍ਹੇ ਤੱਕ। ਜ਼ਰੂਰ 2-4 ਮਿੰਟ ਗੱਲ ਕਰਕੇ ਜਾਇਆ ਕਰੋ। ਹਰਿਆਣੇ ਤੋਂ, ਓਕੇ ਜੀ, ਓਕੇ, ਬਹੁਤ ਬਹੁਤ ਪਿਆਰ ਵੀਰੇ ਤੁਹਾਨੂੰ ਹਰਿਆਣੇ ਵਾਲਿਓ। ਸਿੰਘ ਤੋਂ ਆ ਜੀ, ਓਕੇ ਜੀ, ਓਕੇ। ਸਾਡੇ ਛੋਟੇ ਭਰਾ ਹੋ ਤੁਸੀਂ, ਵੱਡੇ ਭਰਾ ਹੋ ਤੁਸੀਂ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਵੈਸੇ ਤਾਂ ਪੰਜਾਬ ਦਾ ਛੋਟਾ ਭਰਾ ਕਹਿੰਦੇ ਨੇ ਲੋਕ, ਸਿਆਣੇ ਲੋਕ ਕਹਿੰਦੇ ਨੇ ਪੰਜਾਬ ਹਰਿਆਣਾ ਭਾਈ ਭਾਈ ਨੇ, ਹਰਿਆਣਾ ਪੰਜਾਬ ਦਾ ਛੋਟਾ ਭਾਈ ਹੈ। ਸਾਡੇ ਆਪਣੇ ਲੋਕ ਹੋ ਤੁਸੀਂ, ਰੱਬ ਤੁਹਾਨੂੰ ਚੜ੍ਹਦੀ ਕਲਾ। ਹੋਰ ਸੁਣਾਓ ਬਾਈ ਜੀ, ਪਰਿਵਾਰ ਸਭ ਚੜ੍ਹਦੀ ਕਲਾ ਜੀ? ਗੁਰਪੁਰਬ ਫਿਰ ਮੱਥਾ ਮੁੱਥਾ ਟੇਕਿਆ ਗੁਰੂ ਘਰ, ਜਾਂ ਘਰੇ ਟੇਕਿਆ ਜਾਂ ਗੁਰੂ ਘਰ ਟੇਕਿਆ?
ਉੱਧਰ ਦੇਖ ਆਪਣਾ, ਉੱਥੇ ਚੱਲਦਾ ਲਾਈਵ ਆਪਣਾ। ਉੱਧਰ ਜਗ੍ਹਾ ਵਧੀਆ, ਉਹਦੇ ਮੱਖੀਆਂ ਜ਼ਿਆਦਾ, ਉੱਧਰ ਮੱਖੀਆਂ ਵੀ ਘੱਟ ਨੇ। ਜੇ ਵਾਈਫਾਈ ਦੀ ਉੱਥੇ ਤੱਕ ਰੇਂਜ ਜਾਂਦੀ ਹੋਈ। ਹਾਂ, ਉਹ ਨਾ ਵਾਈਫਾਈ ਦੀ ਰੇਂਜ ਟੁੱਟ ਜਾਂਦੀ ਆ, ਪੰਗਾ ਹੈ। ਚਲੋ ਵੈਸੇ ਤਾਂ ਵੀਰ ਬਣ ਕੇ ਦੱਸਿਓ ਪਹਿਲਾਂ, ਮੇਰੀ ਵੀਡੀਓ ਸਹੀ ਆ ਰਹੀ ਆਪਣਾ? ਵਾਈਫਾਈ ਦੇ ਉੱਧਰ ਰੇਂਜ ਟੁੱਟ ਜਾਂਦੀ ਆ। ਮੋਬਾਈਲ ਨੈਟਵਰਕ ਤੇ ਚੱਲ ਰਹੀ ਆ ਹੁਣ ਵੀ ਆਵਾਜ਼ ਬੂਜ, ਵੀਡੀਓ ਸਹੀ ਚੱਲ ਰਹੀ ਆ ਜੀ। ਤੁਹਾਡਾ ਨਾਮ ਸ਼ੇਰਗਿੱਲ ਸਿੰਘ ਹੈ? ਨਹੀਂ, ਮੇਰਾ ਸਰਨੇਮ ਹੈ ਵੀਰੇ ਸ਼ੇਰਗਿੱਲ। ਨਾਮ ਤਾਂ ਮੇਰਾ ਸਿਮਰਨਜੀਤ ਸਿੰਘ ਹੈ। ਓਕੇ, ਸਾਫ਼ ਆ ਰਹੀ, ਮਤਲਬ ਖਰਾਬ ਜਿਹੀ ਤਾਂ ਨਹੀਂ ਆ ਰਹੀ? ਨਾਮ ਤਾਂ ਮੇਰਾ ਸਿਮਰਨਜੀਤ ਸਿੰਘ ਹੈ, ਮੇਰਾ ਸਰਨੇਮ ਹੈ ਸ਼ੇਰਗਿੱਲ। ਮੇਰਾ ਸਰਨੇਮ ਲਿਖਿਆ ਹੋਇਆ ਮੈਂ ਆਈਡੀ ਦੇ ਉੱਪਰ। ਵੀਰ ਜੀ ਮੈਂ ਤੁਹਾਡੇ, ਓਕੇ ਭੈਣ, ਓਕੇ, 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 ਓਕੇ। ਰਮਨਦੀਪ ਚੱਠਾ। ਫਿਰ ਪਤਾ ਕੀ ਹੁਣ ਏਦਾਂ ਹੁਣ ਰਮਨਦੀਪ ਕੌਰ ਨਹੀਂ ਨਾ ਪਾਇਆ ਹੋਇਆ, ਫਿਰ ਉਹਦੇ ਕਰਕੇ ਪਤਾ ਨਹੀਂ ਲੱਗਦਾ। ਮਾਫੀ ਚਾਹੁੰਦਾ ਭੈਣ ਮੇਰੀ ਏ। ਜੇ ਹੁਣ ਮਤਲਬ ਕੌਰ ਪਾਇਆ ਹੁੰਦਾ ਫਿਰ ਪਤਾ ਲੱਗ ਜਾਂਦਾ ਵੀ ਹਨਾ ਕੋਈ ਲੇਡੀਜ਼ ਹੈ, ਜਾਂ ਸਿੰਘ ਪਾਇਆ ਹੁੰਦਾ ਪਤਾ ਲੱਗਦਾ ਬੰਦਾ ਹੈ। ਉਹਦੇ ਕਰਕੇ ਫਿਰ ਰਮਨਦੀਪ ਚੱਠਾ ਪਾਇਆ ਵਾ ਕੱਲਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ। ਹੋਰ ਭੈਣ ਠੀਕ ਠਾਕ ਹੋ? ਪਰਿਵਾਰ ਠੀਕ ਹੈ ਭੈਣ ਮੇਰੀ? ਵਧਾਈਆਂ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ। ਥੋੜਾ ਜਿਹਾ ਘੁਮਾਈਏ ਆਪਾਂ ਮੂੰਹ ਤੇ ਧੁੱਪ ਪੈ ਰਹੀ ਹੈ। ਜੀ ਹੁਣ ਇੱਥੇ ਪਾਇਆ ਹੁੰਦਾ ਰਮਨਦੀਪ ਕੌਰ, ਫਿਰ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ।
ਹੋਰ ਦੱਸੋ, ਰੋਟੀ ਪਾਣੀ ਕਿਹਨੇ ਕਿਹਨੇ ਖਾ ਲਿਆ, ਕਿਹਨੇ ਕਿਹਨੇ ਨਹੀਂ ਖਾਧਾ ਮੇਰੇ ਵਾਂਗੂ? ਮੈਂ ਲੇਟ ਖਾਨਾ, ਮੈਂ ਖਾਂਦਾ ਹੁੰਦਾ 11, 11:30, 12 ਪੂਰਾ ਵਜੇ। ਦਿਨ ਦੇ ਵਿੱਚ ਮੈਂ ਦੋ ਟਾਈਮ ਰੋਟੀ ਖਾਂਦਾ, ਦੁਪਹਿਰ ਵਾਲੀ ਵੀ ਸਵੇਰ ਵਾਲੀ ਇਕੱਠੀ ਹੋ ਖਾਂਦੇ ਆ। ਅਸਲਾਮ ਅਲੈਕੁਮ ਜੱਟ ਸਾਹਿਬ, ਓਕੇ ਜੀ ਓਕੇ। ਵਾਲੇਕੁਮ ਸਲਾਮ ਭਾਜੀ ਰਾਇਆ ਸਾਂਝੀ, welcome, ਸਤਿ ਸ਼੍ਰੀ ਅਕਾਲ। ਵਾਲੇਕੁਮ ਸਲਾਮ, ਸਤਿ ਸ਼੍ਰੀ ਅਕਾਲ। ਮੇਰੀ ਫੈਮਿਲੀ ਬਹੁਤ ਵੱਡੀ ਆ ਭੈਣ ਮੇਰੀ, ਇਹ ਜੁਆਇੰਟ ਫੈਮਿਲੀ ਆ। ਮੇਰੇ ਫਾਦਰ ਸਾਹਿਬ ਨੂੰ ਦੋ ਭਰਾ ਇਕੱਠੇ ਰਹਿੰਦੇ ਨੇ ਤੇ ਮੇਰੀ ਮੰਮੀ ਨੂੰ ਦੋਨੇ ਭੈਣਾਂ ਨੇਗੀਆਂ ਤੇ ਬਾਕੀ ਅਸੀਂ ਬੱਚੇ ਆਂ ਗਾਹਾਂ ਪੰਜ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਚੰਨ, ਕੀ ਹਾਲ ਆ ਵੀਰੇ? ਤੇ ਬੱਚੇ ਨੇ, ਮੇਰੀ ਵਾਈਫ ਤੇ ਵੱਡੇ ਭਰਾ ਦੀ ਵਾਈਫ ਮੇਰੀ ਭਰਜਾਈ, ਉਹਦੇ ਬੱਚੇ, ਮੇਰੇ ਬੱਚੇ। ਬਹੁਤ ਵੱਡੀ ਫੈਮਿਲੀ ਆ, ਜੁਆਇੰਟ ਫੈਮਿਲੀ ਆ। ਦੋ ਅਸੀਂ ਭਰਾ, ਤਿੰਨ ਸਿਸਟਰਾਂ, ਐ ਮਤਲਬ ਇਕੱਠਾ ਰਹੇ ਪਰਿਵਾਰ। ਹੋਰ ਰਾਇਆ ਸਾਂਝ ਜੀ, ਠੀਕ ਠਾਕ ਹੋ ਬਾਈ ਜੀ? ਚੜ੍ਹਦੀ ਕਲਾ ਚੋਂ? ਕਿੱਥੋਂ ਬਿਲੋਂਗ ਕਰਦੇ ਹੋ, ਜਰੂਰ ਦੱਸ ਕੇ ਜਾਇਆ ਕਰੋ। ਤੁਹਾਡੀ ਆਵਾਜ਼ ਕੱਟ ਰਹੀ ਹੈ, ਉਹੀ ਹੈ ਨਾ, ਨੈਟਵਰਕ ਟੁੱਟਦਾ ਹੈਗਾ। ਮੈਂ ਤਾਂ ਹੀ ਉਰੇ ਵਾਈਫਾਈ ਦਾ ਨਾ ਥੋੜੀ ਰੇਂਜ ਦੀ ਪ੍ਰੋਬਲਮ ਆ, ਮੈਂ ਉਧਰ ਰੇਂਜ 'ਚ ਹੀ ਜਾਂਦਾ। ਵਧੀਆ ਭਾਜੀ, ਵਧੀਆ, ਵਧੀਆ ਰੱਖੇ ਜੀ ਬਾਬਾ ਨਾਨਕ। ਉਧਰ ਸਾਈਡ ਤੇ ਜਾ ਕੇ ਨਾ ਵਾਈਫਾਈ ਦੀ ਰੇਂਜ ਕੱਟ ਜਾਂਦੀ ਆ। ਹੁਣ ਦੇਖੋ, ਹੁਣ ਠੀਕ ਆ ਰਹੀ ਆ? ਹਾਂਜੀ, ਥੋੜੀ ਪ੍ਰੋਬਲਮ ਵੀ ਆ ਰਹੀ ਹੈ ਏਅਰਟੈਲ ਦੇ ਵਿੱਚ। ਵੈਸੇ ਹੁਣ ਸਹੀ ਚੱਲ ਪਿਆ ਹੋਗਾ, ਹੁਣ ਵਾਈਫਾਈ ਕਨੈਕਟ ਹੋ ਗਿਆ। ਬਿਲਕੁਲ ਬਿਲਕੁਲ ਜੀ, ਜੁਆਇੰਟ ਫੈਮਿਲੀ ਦਾ ਆਪਣਾ ਇੱਕ ਅਲੱਗ ਮਜ਼ਾ ਹੈ, ਰੌਣਕ ਮੇਲਾ ਲੱਗਿਆ ਰਹਿੰਦਾ ਘਰ ਦੇ ਵਿੱਚ, ਕਦੇ ਬੋਰ ਨਹੀਂ ਹੋਏ ਆਪਾਂ। ਸਭ ਤੋਂ ਵੱਡੀ ਚੀਜ਼ ਇਹ ਆ ਵੀ ਘਰ ਦੇ ਵਿੱਚ ਰੌਣਕ ਮੇਲਾ ਬਹੁਤ ਲੱਗਿਆ ਰਹਿੰਦਾ, ਕਿਉਂ ਬੱਚੇ ਨੇ, ਇਕੱਠੇ ਰਹਿੰਦੇ ਆ ਸਾਰੇ, ਹਾ ਹਾ ਹੀ ਹੀ ਹੂ ਚੱਲੀ ਹੋ ਜਾਂਦਾ। ਓਕੇ ਜੀ ਓਕੇ, ਮੋਗੇ ਵਾਲਿਓ, ਚੰਨ ਜੀ ਓਕੇ ਓਕੇ। ਤੁਹਾਡੀ ਲਾਈਵ ਤੇ ਮੈਂ, ਤੁਹਾਡੀ ਵੀਡੀਓ ਮੈਂ ਕਮੈਂਟ ਵੀ ਕਰਿਆ, ਤੁਹਾਡੀ ਲਾਈਵ ਤੇ ਮੈਂ ਦੋ ਤਿੰਨ ਵਾਰੀ ਆਇਆ ਚੰਨ ਬਾਈ ਜੀ। ਜੁਆਇੰਟ ਫੈਮਿਲੀ ਦਾ ਦੇਖੋ ਸਭ ਤੋਂ ਬੜੀ ਚੀਜ਼ ਹੈ, ਜੁਆਇੰਟ ਫੈਮਿਲੀ ਦੇ ਵਿੱਚ ਬਹੁਤ, ਮੇਰੇ ਹਿਸਾਬ ਨਾਲ ਬਹੁਤ ਫਾਇਦਾ ਹੈ, ਨੁਕਸਾਨ ਕੋਈ ਨਹੀਂ ਹੈ। ਜੁਆਇੰਟ ਫੈਮਿਲੀ ਦੇ ਵਿੱਚ ਦੇਖੋ ਇੱਕ ਤਾਂ ਖਰਚਾ ਘੱਟ ਹੁੰਦਾ, ਜਿਹੜੀ ਮੇਰੀ ਆਪਣੀ ਸੋਚ ਆ ਵੀ ਪਰਿਵਾਰ ਇਕੱਠਾ ਚੱਲੀ ਜਾਂਦਾ, ਖਰਚਾ ਘੱਟ ਹੁੰਦਾ ਤੇ ਬੱਚੇ ਇੱਕ ਦੂਜੇ ਨਾਲ ਖੇਡੀ ਜਾਂਦੇ ਨੇ, ਬੱਚਿਆਂ 'ਚ ਪਿਆਰ ਬਣਿਆ ਰਹਿੰਦਾ। ਜਦੋਂ ਨਾ ਦੋ ਭਰਾ ਅਲੱਗ ਹੋ ਜਾਂਦੇ ਨੇ, ਫਿਰ ਬੱਚਿਆਂ ਦੇ ਮਨਾਂ 'ਚ ਵੀ ਥੋੜੀ ਜਿਹੀ ਈਰਖਾ ਪੈਦਾ ਹੋਣ ਲੱਗ ਜਾਂਦੀ ਆ। ਬੱਚੇ ਇਕੱਠੇ ਰਹਿੰਦੇ ਨੇ, ਮੇਰੇ ਭਰਾ ਦੇ ਬੱਚੇ ਸਾਰੇ ਇਕੱਠੇ ਰਹਿੰਦੇ ਅਸੀਂ, ਜੁਆਇੰਟ ਫੈਮਿਲੀ ਆ। ਤੇ ਮਾਤਾ ਪਿਤਾ ਇਕੱਠੇ ਰਹਿੰਦੇ ਨੇ, ਵੱਡੀ ਮੰਮੀ ਮੇਰੇ ਨਾਲ ਰਹਿੰਦੀ ਆ, ਮੇਰੀ ਮਾਤਾ ਵੀ ਨਾਲ ਰਹਿੰਦੀ ਆ, ਸਾਰੇ ਇਕੱਠੇ ਰਹਿੰਦੇ ਅਸੀਂ, ਰਲ ਮਿਲ ਕੇ ਵਧੀਆ ਟਾਈਮ ਪਾਸ ਹੋ ਰਿਹਾ।
ਓਕੇ ਜੀ, ਓਕੇ। ਨਹੀਂ, ਮੇਰੇ ਕੋਲ ਵੀ ਖੈਰ ਵਾਈਫਾਈ ਤਾਂ ਏਅਰਟੈਲ ਦਾ ਹੀ ਚੱਲਦਾ। ਮੇਰਾ ਤਾਂ ਠੀਕ ਚੱਲਦਾ ਹੁਣ ਤੇ ਹੁਣ ਮੇਰਾ ਵਾਈਫਾਈ ਨਾਲ ਕਨੈਕਟ ਹੋ ਗਿਆ। ਬਿਲਕੁਲ, ਸਭ ਤੋਂ ਬੜੀ ਚੀਜ਼ ਇਹੀ ਹੈ ਵੀ ਕਿਤੇ ਵੀ ਬੰਦੇ ਨੇ ਜਾਣਾ, ਮਗਰ ਕੋਈ ਚਿੰਤਾ ਨਹੀਂ ਹੁੰਦੀ ਹੈ ਨਾ, ਮਗਰ ਪਰਿਵਾਰ 'ਚ ਫੈਮਿਲੀ ਏਡੀ ਵੱਡੀ ਆ, ਚਾਰ ਬੰਦੇ ਆ ਗਏ, ਚਾਰ ਘਰੇ ਹੁੰਦੇ ਨੇ, ਚਾਰ ਜਣੇ ਵਗ ਗਏ, ਚਾਰ ਘਰੇ ਰਹਿੰਦੇ ਨੇ। ਮੇਰੀ ਜੁਆਇੰਟ ਫੈਮਿਲੀ ਆ, ਬੜੀ ਸੋਹਣੀ ਫੈਮਿਲੀ ਆ ਮੇਰੀ। ਅਸੀਂ ਲਾ ਲਓ ਵੀ 13-14 ਜਾਣੇ ਆ ਸਾਰੇ ਟੋਟਲ, ਵਿੱਚੇ ਬੱਚੇ ਬੁੱਚੇ ਲਾ ਕੇ 13-14 ਜਾਣੇ ਅਸੀਂ ਇਕੱਠੇ ਰਹਿੰਦੇ ਆ। ਘਰ ਦੇ ਵਿੱਚ ਬਹੁਤ ਰੌਣਕ ਮੇਲਾ, ਵਧੀਆ ਖੁੱਲ੍ਹਾ ਘਰ ਆ। ਮਤਲਬ ਇੰਨਾ ਰੌਣਕ ਮੇਲਾ ਹੁੰਦਾ ਵੀ ਟੀਵੀ ਟੂਵੀ ਮੋਬਾਈਲਾਂ ਦੀ ਲੋੜ ਨਹੀਂ ਪੈਂਦੀ ਜ਼ਿਆਦਾਤਰ। ਨਹੀਂ, ਮੈਂ ਦੇਖਿਆ ਲੋਕ ਜਿਹੜੇ ਸਿੰਗਲ ਫੈਮਲੀਆਂ ਰਹਿੰਦੀਆਂ ਨੇ, ਸਾਰਾ ਦਿਨ ਉਹਦੇ ਕਮਰੇ ਵਿੱਚ ਬੈਠੇ ਰਹਿੰਦੇ ਨੇ, ਮੋਬਾਈਲ ਤੇ ਬੈਠੇ ਰਹਿੰਦੇ ਨੇ ਜ਼ਿਆਦਾ ਟਾਈਮ। ਐਂ ਤਾਂ ਮੈਂ ਵੀ ਵਰਤੋਂ ਕਰਦਾ ਮੋਬਾਈਲ ਦੀ, ਮਤਲਬ ਉਨੀ ਨਹੀਂ। ਮੈਂ ਜੀ ਪੰਜਾਬ ਪਟਿਆਲਾ। भूमिका मीना जी, मैं पंजाब पटियाला से हूँ। ਨਜ਼ਰ ਨਾ ਲੱਗੇ ਫੈਮਿਲੀ ਨੂੰ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਧੰਨਵਾਦ ਮੇਰੀ ਭੈਣ, ਧੰਨਵਾਦ। ਬਾਬਾ ਨਾਨਕ ਤੁਹਾਨੂੰ ਵੀ ਚੜ੍ਹਦੀ ਕਲਾ ਚ ਰੱਖੇ, ਤੁਹਾਡੇ ਪਰਿਵਾਰ ਨੂੰ ਵੀ ਸੁੱਖ ਸ਼ਾਂਤੀ ਬਖਸ਼ੇ, ਤੰਦਰੁਸਤੀ ਬਖਸ਼ੇ। ਸਭ ਤੋਂ ਵੱਡੀ ਚੀਜ਼ ਹੈ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਮੈਂ ਹੁਣ ਵੀ ਦੁਬਾਰਾ ਇਹੀ ਗੱਲ ਬੋਲ ਰਿਹਾ ਵੀ ਜਦੋਂ ਵੀ ਗੁਰੂ ਘਰ ਜਾਂਦੇ ਹੋ ਜਾਂ ਮਾਲਕ ਮੂਹਰੇ ਅਰਦਾਸ ਕਰਦੇ ਹੋ, ਤੰਦਰੁਸਤੀ ਮੰਗਿਆ ਕਰੋ, ਕੋਠੀਆਂ ਕਾਰਾਂ ਨਾ ਮੰਗਿਆ ਕਰੋ। ਬਾਬੇ ਸਭ ਕੁਛ ਆਪੇ ਦੇ ਦੇਣਾ, ਜਿਹਨੂੰ ਜਿਹਨੂੰ ਬਾਬੇ ਮਾਲਕ ਨੇ ਲਿਖਿਆ ਵਾ ਉਹ ਮਿਲ ਏ ਜਾਣਾ। ਬਸ ਤੰਦਰੁਸਤੀ ਜ਼ਰੂਰ ਮੰਗਿਆ ਕਰੋ, ਬਸ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੀਂ। ਜੇ ਤੁਹਾਡੇ ਕੋਲ ਤੰਦਰੁਸਤੀ ਆ, ਪਰਿਵਾਰ ਦੇ ਵਿੱਚ ਸਭ ਕੁਛ, ਸਭ ਕੁਛ ਹੈਗਾ। ਬਿਲਕੁਲ ਜੀ ਬਿਲਕੁਲ, ਬਹੁਤ ਵੱਡਾ ਖਰਚਾ ਹੋ ਜਾਂਦਾ ਜੀ ਅਲੱਗ-ਅਲੱਗ ਫੈਮਲੀਆਂ ਦਾ। ਤੁਹਾਨੂੰ ਵੀ ਮੁਬਾਰਕਾਂ ਬਾਈ ਜੀ ਹਰਦੀਪ ਸਿੰਘ ਜੀ ਗੁਰਪੁਰਬ ਦੀਆਂ ਵੀਰੇ, ਬਹੁਤ ਬਹੁਤ welcome ਹੈ ਜੀ ਤੁਹਾਡਾ ਲਾਈਵ ਤੇ। ਲਾਈਕ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ, ਸਾਰਿਆਂ ਨੂੰ ਬੇਨਤੀ ਆ, ਡਬਲ ਟੈਪ ਕਰਕੇ ਲਾਈਕ ਕਰ ਦਿਆ ਕਰੋ। ਹਾਲੇ ਤੱਕ ਆਪਣੇ ਤਿੰਨ ਲਾਈਕ ਹੋਏ ਨੇਗੇ, ਬੰਦੇ ਆਪਾਂ ਬਹੁਤ ਬੈਠੇ ਆ। ਵੀ ਡਬਲ ਟੈਪ ਕਰਕੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਮੈਨੂੰ ਮਾੜਾ ਮੋਟਾ ਬੈਨੀਫਿਟ ਹੋ ਜਾਂਦਾ, ਤੁਹਾਡਾ ਕੁਛ ਨਹੀਂ ਜਾਂਦਾ, ਹਨਾ। ਕੋਈ ਆਪਣਾ ਖਰਚਾ ਨਹੀਂ ਆਉਂਦਾ ਇਹਦੇ ਉੱਪਰ, ਆਪਾਂ ਡਬਲ ਟੈਪ ਕਰਕੇ ਇੱਕ ਲਾਈਕ ਹੀ ਕਰਨਾ ਹੁੰਦਾ। ਉਹ ਧੰਨਵਾਦ ਜੀ, ਧੰਨਵਾਦ ਚੰਨ ਵੀਰੇ, ਮਿਹਰਬਾਨੀ ਜੀ। ਰੱਬ ਤੁਹਾਡੇ ਵੀ ਪਰਿਵਾਰ 'ਚ ਸੁੱਖ ਸ਼ਾਂਤ ਰੱਖੇ। हमारे भी ऐसे ही है। ਓਕੇ ਜੀ, ਓਕੇ ਭੂਮਿਕਾ ਜੀ, ਓਕੇ ਜੀ, ਬਾਏ ਬਾਏ, ਬਾਏ ਬਾਏ ਜੀ। ਧੰਨਵਾਦ ਜੀ, ਲਾਈਵ ਤੇ ਆਏ ਹੋ। ਬਾਬਾ ਨਾਨਕ ਤੁਹਾਨੂੰ ਸਭ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ।
ਓਕੇ ਓਕੇ ਭੈਣ ਮੇਰੀ, ਸੌਰੀ, ਬਾਬੇ ਨਾਨਕ ਨੇ ਤੁਹਾਨੂੰ ਐਡਾ ਵੱਡਾ ਘਾਟਾ ਪਾਇਆ। ਚਲੋ ਦੇਖੋ, ਜਾਣਾ ਸਭ ਨੇ ਹਨਾ, ਇੱਕ ਦਿਨ ਮੈਂ ਵੀ ਮਰਨਾ, ਮਰਨਾ ਸੱਚ ਆ ਭੈਣ ਮੇਰੀ ਇਹ, ਆਪਾਂ ਉਹਨੂੰ ਬਦਲ ਤਾਂ ਨਹੀਂ ਸਕਦੇ। ਤੁਹਾਡੇ ਪਰਿਵਾਰ ਨੂੰ ਰੱਬ ਤੰਦਰੁਸਤੀ ਦੇਵੇ। ਅੱਜ ਤੋਂ ਮੈਨੂੰ ਆਪਣਾ ਭਰਾ ਸਮਝ, ਮੈਂ ਤੇਰਾ ਭਰਾ। ਜੇ ਉਹ ਗਿਆ, ਮੈਂ ਆ ਗਿਆ, ਬਸ ਇਹ ਸਮਝ ਲੈ ਮੈਂ ਆ ਗਿਆ। ਆਪਣਾ ਭਰਾ ਸਮਝ ਮੈਨੂੰ, ਤੂੰ ਮੇਰੀ ਭੈਣ ਹੈ, ਤੇਰੀਆਂ ਭੈਣਾਂ ਵਰਗੀ ਹੈ। ਰੱਬ ਨੇ ਜੇ ਉਹਨੂੰ ਆਪਣੇ ਕੋਲ ਬੁਲਾ ਲਿਆ, ਮੈਨੂੰ ਭੇਜਤਾ, ਐਂ ਸਮਝ ਲੈ ਬਸ। ਜਨਮ ਮੌਤ ਸੱਚ ਹੈ ਨਾ, ਆਪਾਂ ਇਹਨੂੰ ਟਾਲ ਨਹੀਂ ਸਕਦਾ। ਜੇ ਜਨਮ ਸੱਚ ਆ ਤਾਂ ਮੌਤ ਵੀ ਸੱਚ ਹੈ। ਇਹ ਦੁਨੀਆ ਦਾ ਨਿਯਮ ਆ, ਦਸਤੂਰ ਆ ਧਰਤੀ ਦਾ। ਜਿਹੜਾ ਬੰਦਾ ਆਇਆ, ਉਹਨੇ ਇੱਕ ਦਿਨ ਜਾਣਾ ਵੀ ਆ। ਕੋਈ ਪਹਿਲਾਂ ਚੱਲ ਜਾਂਦਾ ਹੈ, ਕੋਈ ਪੂਰੀ ਭੋਗ ਕੇ ਜਾਂਦਾ ਹੈ। ਆਪਾਂ ਕਰ ਕੁਛ ਨਹੀਂ ਸਕਦੇ ਵੀ, ਬਸ ਇੱਕ ਰੱਬ ਦਾ ਭਾਣਾ ਮੰਨਣਾ ਪੈਂਦਾ ਆਪਾਂ ਨੂੰ। ਆਪਾਂ ਕੁਛ ਨਹੀਂ ਕਰ ਸਕਦੇ ਇਹਦੇ 'ਚ। ਉਹ ਰੱਬ ਦਾ ਨਿਯਮ ਆ, ਕੁਦਰਤ ਦਾ ਨਿਯਮ ਆ, ਸਭ ਨੇ ਜਾਣਾ। ਦੁੱਖ ਜ਼ਰੂਰ ਹੁੰਦਾ ਜਦੋਂ ਕੋਈ ਆਪਣਾ ਜਾਂਦਾ ਹਨਾ, ਦੁੱਖ ਲੱਗਦਾ ਆਪਾਂ ਨੂੰ। ਇਹ ਇੱਕ ਚੀਜ਼ ਮੈਂ ਵੀ ਜ਼ਰੂਰ ਦੇਖੀ ਹੈ, ਪਤਾ ਨਹੀਂ ਕੀ ਖਾਣੀ ਤਾਂ ਮੈਨੂੰ ਮੇਰੇ ਮਨ ਦਾ ਭਰਮ ਹੈ ਜਾਂ ਕੋਈ ਹੋਰ ਹੈ, ਜਿਹੜੇ ਨਾ ਚੰਗਾ ਬੰਦਾ ਹੁੰਦਾ, ਕੋਈ ਚੰਗਾ ਬੰਦਾ ਜਿਹਦੀ ਪਰਿਵਾਰ ਨੂੰ ਲੋੜ ਹੁੰਦੀ ਆ, ਉਹਨੂੰ ਬਹੁਤ ਜਲਦੀ ਮੌਤ ਆਉਂਦੀ ਆ। ਪਤਾ ਨਹੀਂ ਕੀ ਕਾਰਨ ਹੈ ਇਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਇਹ ਅਟੈਕ ਵਾਲਾ ਕੰਮ ਚੱਲ ਵੀ ਬਹੁਤ ਰਿਹਾ। ਨੌਜਵਾਨ ਮੁੰਡਿਆਂ ਨੂੰ ਆਈ ਜਾਂਦੇ ਨੇ ਅਟੈਕ ਹਨਾ, ਪਤਾ ਹੀ ਨਹੀਂ ਲੱਗ ਰਿਹਾ ਵੀ ਹੋ ਕੀ ਰਿਹਾ। ਠੰਡ, ਖਾਣੇ ਪੀਣੇ ਇਦਾਂ ਦੇ ਹੋ ਗਏ, ਪਤਾ ਨਹੀਂ ਖਾਣੀ ਸਰੀਰ ਇਦਾਂ ਦੇ ਹੋ ਗਏ। ਕੋਸ਼ਿਸ਼ ਕਰਿਆ ਕਰੋ ਵੀ ਘਰ ਦਾ ਖਾਣਾ ਖਾਇਆ ਕਰੋ, ਬਾਹਰ ਦਾ ਖਾਣਾ ਪੀਣਾ ਬੰਦ ਕਰ ਦਿਓ ਜਮਾਂ। ਆਪਦਾ ਘਰੇ ਬਣਾ ਕੇ ਖਾ ਲਓ, 10 ਮਿੰਟ ਲੱਗਦੇ ਨੇ, 20 ਮਿੰਟ ਲੱਗਦੇ ਨੇ। ਖੁਰਾਕਾਂ ਜਿਹੜੀਆਂ ਬਾਹਰ ਦੀਆਂ ਆਪਾਂ ਖਾਂਦੇ ਨਾ, ਬਹੁਤ ਗੰਦੀਆਂ ਖੁਰਾਕਾਂ ਨੇ ਉਹ। ਕੋਈ ਵੀ ਚੀਜ਼ ਆ, ਚਾਹੇ ਕੋਈ ਕੁਲਚੇ ਨੇ, ਚਾਹੇ ਕੋਈ ਬਰਗਰ ਸ਼ਰਗਰ, ਜੋ ਵੀ ਆਪਾਂ ਖਾਂਦੇ ਆ, ਅਲਸੂ ਪਲਸੂ ਜਿਹੜਾ ਆਪਾਂ ਬਾਹਰ ਖਾਂਦੇ ਆ, ਉਹ ਸਭ ਗੰਦਾ ਹੀ ਹੁੰਦਾ ਹੈ। ਤੇ ਹੁਣ ਆਪਣੀ ਅੱਖਾਂ ਸਾਹਮਣੇ ਤਾਂ ਬਣਿਆ ਨਹੀਂ ਗਾ, ਆਪਦਾ ਘਰੇ ਬਣਾ ਕੇ ਖਾ ਲਓ ਚੀਜ਼। ਇਹ ਭੈਣੇ ਮੈਂ ਦੇਖਿਆ, ਮੇਰੇ ਰਿਸ਼ਤੇਦਾਰਾਂ 'ਚ ਵੀ ਦੇਖਿਆ, ਮੇਰੇ ਪਰਿਵਾਰ 'ਚ ਵੀ ਦੇਖਿਆ। ਮੇਰੇ ਤਾਏ ਜੀ ਐਕਸਪਾਇਰ ਹੋਏ ਨੇ, ਮੇਰੇ ਡੈਡੀ ਹੁਣ ਇਕੱਲੇ ਨੇ। ਜਿਹੜੇ ਬੰਦੇ ਦੀ ਜ਼ਿਆਦਾ ਲੋੜ ਹੁੰਦੀ ਹੈ ਨਾ ਪਰਿਵਾਰ ਨੂੰ, ਉਹਦੀ ਮੌਤ ਬਹੁਤ ਜਲਦੀ ਹੁੰਦੀ ਆ। ਇੱਕ ਮੈਂ ਇਹ ਚੀਜ਼ ਬਹੁਤ ਦੇਖੀ ਹੈ, ਜਿਹੜਾ ਬੰਦਾ ਕੋਈ ਨਸ਼ਾ ਪੱਤਾ ਨਹੀਂ ਕਰਦਾ, ਜਮਾਂ ਸ਼ੁੱਧ ਵੈਸ਼ਨੂੰ, ਉਹਨੂੰ ਬਹੁਤ ਜਲਦੀ ਮੌਤ ਆਉਂਦੀ ਆ। ਨਸ਼ੇੜੀਆਂ ਨੂੰ ਛੇਤੀ ਮੌਤ ਨਹੀਂ ਆਉਂਦੀ, ਜਿਹਦਾ ਪਰਿਵਾਰ ਦੁਖੀ ਹੋਇਆ ਵਾ ਹੁੰਦਾ। ਰਾਧੇ ਰਾਧੇ ਜੀ, ਰਾਧੇ ਰਾਧੇ, ਸ਼੍ਰੀ ਹਰੀ ਵਾਸ ਜੀ, ਰਾਧੇ ਰਾਧੇ, ਵਾਹਿਗੁਰੂ।
ਬਾਕੀ ਚਲੋ ਮਾਲਕ ਦੀ ਮਰਜ਼ੀ ਆ, ਮਾਲਕ ਦੀ ਮੌਜ ਆ। ਉਹੀ ਤਾਂ ਮੈਂ ਭੈਣੇ ਤੈਨੂੰ ਕਹਿ ਰਿਹਾ, ਪਹਿਲਾਂ ਹੀ ਗੱਲ ਮੈਂ ਕਹੀ ਹੈ, ਜਿਹੜਾ ਬੰਦਾ ਨਾ ਜਮਾਂ ਸਾਫ਼ ਹੋਊਗਾ ਨਸ਼ੇ ਪੱਤਿਆਂ ਤੋਂ, ਉਹਨੂੰ ਛੇਤੀ ਮੌਤ ਆਉਂਦੀ ਹੈ। ਤੁਸੀਂ ਆਪਣੇ ਆਲੇ ਦੁਆਲੇ ਦੇਖ ਲਓ, ਆਪਣੇ ਰਿਸ਼ਤੇਦਾਰਾਂ 'ਚ ਦੇਖ ਲਓ, ਜਿਹੜੇ ਕੋਈ ਸ਼ਰਾਬ ਪੀਂਦੇ ਨੇ ਜਾਂ ਕੋਈ ਮਾੜਾ ਮੋਟਾ ਹੋਰ ਨਸ਼ਾ ਪੱਤਾ ਕਰਦੇ ਨੇ, ਭੁੱਕੀ ਅਫੀਮ ਦਾ ਕਾਸੇ ਦਾ ਵੀ, ਉਹਨਾਂ ਨੂੰ ਛੇਤੀ ਮੌਤ ਨਹੀਂ ਆਉਂਦੀ। ਮੇਰੇ ਮਾਮੇ ਦੇ ਮੁੰਡੇ ਦੀ ਡੈਥ ਹੋਈ, ਗੁਰਸਿੱਖ ਮੁੰਡਾ, ਉਹਦੇ ਕੋਲ ਦੋ ਜੌੜੇ ਬੱਚੇ ਸੀਗੇ, ਦੋਵੇਂ ਮੁੰਡੇ ਸੀਗੇ। ਮੇਰੇ ਨਾਲੋਂ ਉਹ ਥੋੜ੍ਹਾ ਜਿਹਾ ਵੱਡਾ ਹੋਊ ਮਾੜਾ ਮੋਟਾ, ਬਸ 5-4 ਸਾਲ। ਉਹਨੂੰ ਵੀ ਇੱਦਾਂ ਹੀ ਅਟੈਕ ਹੋਇਆ। ਗੁਰਸਿੱਖ ਬੰਦਾ, ਦੋ ਟਾਈਮ ਨਿਤਨੇਮੀ, ਸਵੇਰੇ ਉੱਠ ਕੇ 3 ਵਜੇ ਨਹਾ ਕੇ 4 ਵਜੇ ਪਾਠ ਕਰ ਲੈਣਾ ਉਹਨੇ, ਦੁਪਹਿਰੇ ਵੀ ਪਾਠ ਕਰਨਾ ਉਹਨੇ, ਕੰਮ ਨਿਬੇੜ ਕੇ ਖੇਤੀਬਾੜੀ ਕਰਦੇ, ਰਾਤ ਨੂੰ ਸੌਣ ਤੋਂ ਪਹਿਲਾਂ ਫੇਰ ਪਾਠ ਕਰਨਾ ਉਹਨੇ। ਸਿਮਰਨਜੀਤ ਸਿੰਘ ਮਾਨ ਦੇ ਨਾਲ ਰਹਿੰਦਾ ਸੀ ਉਹ। ਚਲੋ ਵੀਰੇ, ਇਹ ਤਾਂ ਆਪਣੀ ਆਪਣੀ ਉਹ ਆ ਨਾ, ਵੀ ਕੋਈ ਬੰਦਾ ਖਾਂਦਾ, ਕੋਈ ਨਹੀਂ ਖਾਂਦਾ। ਆਪਣੀ ਭੁੱਕੀ ਅਫੀਮ ਤਾਂ ਚਲੋ ਆਮ ਗੱਲ ਆ ਆਪਣੇ ਵਾਸਤੇ। ਨਸ਼ਾ ਤਾਂ ਹਰੇਕ ਹੀ ਮਾੜਾ ਹੁੰਦਾ, ਕੋਈ ਵੀ ਨਸ਼ਾ, ਨਸ਼ਾ ਤਾਂ ਲੱਗਿਆ ਹਰੇਕ ਹੀ ਮਾੜਾ। ਇਹ ਆ ਵੀ ਚਲੋ ਭੁੱਕੀ ਅਫੀਮ ਨੁਕਸਾਨ ਨਹੀਂ ਕਰਦੀ। ਹਾਂ, ਤੇ ਆਪੋ ਆਪਣੀ ਉਹ ਹੈ ਜੀ। ਜਦੋਂ ਆਪਾਂ ਇੱਕ ਗੱਲ ਕਰਦੇ ਹਾਂ, ਲਾੜ ਬੰਜਾਰਾ ਸਾਡੇ ਤੋਂ ਕਾਫੀ ਦੂਰ ਹੋਊਗਾ ਬਾਈ ਜੀ। ਲਾੜ ਬੰਜਾਰਾ ਦਾ ਮਤਲਬ ਉਹ ਨਹੀਂ ਜਾ ਰਿਹਾ ਉਧਰ ਬਠਿੰਡੇ ਸਾਈਡ, ਹੈ ਨਾ? ਕਿਹੜੀ ਸਾਈਡ ਪੈਂਦਾ ਲਾੜ ਬੰਜਾਰਾ? ਢੂਰ ਸੁਣਿਆ ਵਾ ਜ਼ਰੂਰ ਆ, ਢੂਰ ਬੰਜਾਰਾ, ਲਾੜ ਬੰਜਾਰਾ। ਬਾਬਾ ਨਾਨਕ ਭਲੀ ਕਰੇ, ਸਭਨਾਂ ਦੀ ਭਲੀ ਕਰੇ, ਆਪਾਂ ਤਾਂ ਕਹਿੰਦੇ ਸਾਰਿਆਂ ਤੇ ਰੱਬ ਬਾਬਾ ਨਾਨਕ ਆਪਣੀ ਕਿਰਪਾ ਰੱਖੇ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਦੇ ਵਿੱਚ ਕਾਲਾਂ ਬਹੁਤ ਆਉਂਦੀਆਂ ਨੇ। ਜੋਬਨ ਸੰਧੂ, ਕੀ ਹਾਲ ਆ ਵੀਰੇ? ਠੀਕ ਠਾਕ ਹੋ ਬਾਈ ਜੀ? ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਬਾਈ ਜੀ ਗੁਰਪੁਰਬ ਦੀਆਂ। ਬਾਬਾ ਨਾਨਕ ਜੀ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੀਰੇ। ਪਰਿਵਾਰ, ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਸ ਮੈਂ ਡਰਾਈਵਰ ਸੀ, ਲੱਗ ਗਿਆ। ਉਹ ਚਲੋ ਬਾਈ, ਕੋਈ ਗੱਲ ਨਹੀਂ, ਤਾਂ ਦੇਖੋ ਆਪਣੀ ਆਪਣੀ ਮੌਜ ਹੈ। ਮੈਂ ਇਹ ਨਹੀਂ ਕਹਿੰਦਾ ਵੀ ਬੰਦੇ ਗਲਤ ਨੇ ਜਿਹੜੇ ਖਾਂਦੇ ਨੇ। ਵਧੀਆ ਵਧੀਆ ਜੋਬਨ ਵੀਰੇ, ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ ਵੀਰੇ ਜੀ। ਤੁਸੀਂ ਦੱਸੋ ਵੀਰੇ ਜੀ, ਠੀਕ ਠਾਕ ਹੋ? ਪਰਿਵਾਰ ਠੀਕ ਹੈ ਜੀ? ਜਸਮਨਦੀਪ ਸਿੰਘ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਬਾਈ, ਸਤਿ ਸ੍ਰੀ ਅਕਾਲ। ਹਾਂਜੀ, ਮੈਂ ਪਟਿਆਲੇ ਤੋਂ ਬਿਲੋਂਗ ਕਰਦਾ।
ਸਤਿ ਸ੍ਰੀ ਅਕਾਲ ਜੀ, ਸਿੰਘ ਕਿੰਗ ਵਾਹਿਗੁਰੂ, ਸਤਿ ਸ੍ਰੀ ਅਕਾਲ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚਲੋ ਵਧੀਆ ਹੀ ਰੱਖੇ ਜੋਬਨ ਵੀਰੇ, ਬਾਬਾ ਨਾਨਕ ਆਪਣਾ ਮਿਹਰ ਭਰੇ ਹੱਥ ਰੱਖੇ ਤੁਹਾਡੇ ਪਰਿਵਾਰ ਤੇ, ਤੰਦਰੁਸਤੀਆਂ ਬਖਸ਼ੇ। ਇੱਕ ਬਾਈ ਬਣ ਕੇ ਸਾਰੇ ਜਾਣਿਆਂ ਨੂੰ ਮੈਂ ਬੇਨਤੀ ਬਾਰ-ਬਾਰ ਕਰਦਾ ਹੁੰਦਾ, ਲਾਈਕ ਕਰ ਦਿਆ ਕਰੋ, ਹਨਾ। ਇੱਕ ਜਦੋਂ ਵੀ ਮੱਥਾ ਟੇਕਦੇ ਹੋ ਗੁਰੂ ਪੁਰਬ ਘਰ ਜਾ ਕੇ ਜਾਂ ਆਪਣੇ ਘਰ ਮੱਥਾ ਟੇਕਦੇ ਹੋ, ਪਾਠ ਕਰਦੇ ਹੋ, ਬਾਬੇ ਤੋਂ ਤੰਦਰੁਸਤੀ ਮੰਗਿਆ ਕਰੋ ਵੀ ਹੇ ਮੇਰੇ ਮਾਲਕਾ ਤੰਦਰੁਸਤੀ ਬਖਸ਼ੀਂ ਸਰੀਰ ਨੂੰ। ਜੇ ਤੁਹਾਡੇ ਕੋਲ ਤੰਦਰੁਸਤੀ ਹੈ, ਸਮਝੋ ਤੁਹਾਡੇ ਕੋਲ ਸਾਰਾ ਕੁਝ ਹੈ। ਜੇ ਤੁਹਾਡੇ ਕੋਲ ਤੰਦਰੁਸਤੀ ਨਹੀਂ ਹੈਗੀ ਸਰੀਰ ਨੂੰ ਤੁਹਾਡੇ ਨੂੰ, ਤੁਹਾਡੇ ਪੈਸੇ ਪੂਸੇ ਗੱਡੀਆਂ ਦਾ ਕੋਈ ਫਾਇਦਾ ਨਹੀਂ। ਬਾਬੇ ਨਾਨਕ ਨੂੰ ਤੰਦਰੁਸਤੀ ਮੰਗਿਆ ਕਰੋ ਵੀ ਬਾਬਾ ਨਾਨਕਾ ਤੰਦਰੁਸਤੀ ਰੱਖੀਂ। ਹੋਰ ਵੀਰ ਜੀ, ਸਪੋਰਟ ਕਰ ਰਹੀ ਹੈ ਥੋੜੀ ਵਾਰ ਆਪਣਾ। ਹਾਂਜੀ ਹਾਂ, ਬਿਲਕੁਲ ਬਿਲਕੁਲ ਆਉਂਗਾ ਵੀਰੇ, ਬਿਲਕੁਲ ਆਉਂਗਾ, ਆਉਂਗਾ, ਆਉਂਗਾ। ਜਿਹੜੇ ਜਿਹੜੇ ਮੇਰੇ ਸਬਸਕ੍ਰਾਈਬ ਕਰੇ ਹੋਏ ਨੇ ਜਾਂ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕਰਿਆ ਵਾ, ਜਦੋਂ ਮੇਰੇ ਕੋਲ ਟਾਈਮ ਹੁੰਦਾ ਮੈਂ ਸਾਰਿਆਂ ਨੂੰ ਜ਼ਰੂਰ ਲਾਈਵ ਤੇ 5, 4, 10 ਮਿੰਟ ਲਾ ਕੇ ਆਉਂਦਾ ਹੁੰਦਾ। ਚਾਹੇ 10 ਮਿੰਟ ਲਾਵਾਂ, 5 ਮਿੰਟ ਲਾਵਾਂ, ਪਰ ਮੈਂ ਜ਼ਰੂਰ ਲਾ ਕੇ ਆਉਂਦਾ ਹੁੰਦਾ। ਆਪਣੇ ਵੱਲੋਂ ਆਪਾਂ ਯੋਗਦਾਨ ਦੇ ਕੇ ਆਈਦਾ। ਬਿਜੀ ਹੋਵਾਂ ਕਿਤੇ ਕੰਮ ਕਾਰ 'ਚ, ਖੇਤੀਬਾੜੀ 'ਚ, ਉਹ ਗੱਲ ਜੁਦਾ। ਜੇ ਮੈਂ ਫ੍ਰੀ ਹੋਵਾਂ, ਮੈਨੂੰ ਨੋਟੀਫਿਕੇਸ਼ਨ ਆ ਜਾਊ, ਮੈਂ ਨਾਲ ਦੀ ਨਾਲ ਜ਼ਰੂਰ ਜਾ ਕੇ ਆਉਂਦਾ ਹੁੰਦਾ। ਮੇਰੀ ਗੁੜੀਆ ਛੋਟੀ ਜਿਹੀ ਹੈ, 2 ਮੰਥ ਦੀ ਨਹੀਂ ਹੋਈ, ਮੈਂ ਨਹੀਂ ਗਈ ਅੱਜ ਗੁਰਦੁਆਰਾ ਸਾਹਿਬ। ਓਕੇ ਓਕੇ, ਕੋਈ ਗੱਲ ਨਹੀਂ ਭੈਣ ਮੇਰੀ, ਘਰੇ ਬਹਿ ਕੇ 10 ਮਿੰਟ ਦਾ 15 ਮਿੰਟ ਵਾਹਿਗੁਰੂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਿਆ ਕਰੋ, ਇੱਕੋ ਗੱਲ ਆ, ਕੋਈ ਜ਼ਰੂਰੀ ਨਹੀਂ ਹੈਗਾ ਹਨਾ ਵੀ ਗੁਰੂ ਘਰ ਜਾ ਕੇ ਮੱਥਾ ਟੇਕੂ ਤਾਂ ਹੀ ਲੱਗੂਗਾ ਮੱਥਾ। ਉਹ ਤੁਹਾਡਾ ਮਨ ਸਾਫ਼ ਹੋਣਾ, ਸੁਥਰਾ ਹੋਣਾ ਚਾਹੀਦਾ। 10 ਮਿੰਟ ਘਰੇ ਬਹਿ ਕੇ ਆਪਦਾ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਹੀ ਕਰ ਲਓ। ਜੇ ਪਾਠ ਵੀ ਨਹੀਂ ਕਰਨਾ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲਓ, ਇੱਕੋ ਗੱਲ ਹੈ। ਬਸ ਬੰਦਾ ਉਹਨੂੰ ਯਾਦ ਕਰਦਾ ਰਹੇ ਪਰਮਾਤਮਾ ਨੂੰ। ਮੈਂ ਥੋੜਾ ਤੇਜ਼ ਬੋਲਦਾ ਹਨਾ, ਮੈਨੂੰ ਬਹੁਤ ਬੰਦੇ ਟੋਕਦੇ ਨੇ, ਕਹਿੰਦੇ ਤੂੰ ਤੇਜ਼ ਬਹੁਤ ਬੋਲਦਾ। ਮੈਨੂੰ ਜਨਮ ਤੋਂ ਹੀ ਆਦਤ ਆ। ਹਾਂਜੀ ਹਾਂਜੀ ਵੀਰੇ, ਜੋਬਨ ਵੀਰੇ, ਧੰਨਵਾਦ ਵੀਰੇ, ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਬਖਸ਼ੇ। ਲਾਈਕ ਜ਼ਰੂਰ ਕਰ ਦਿਓ ਜਿਹਨੇ ਨਹੀਂ ਕੀਤਾ, ਜਾਣ ਤੋਂ ਪਹਿਲਾਂ ਵੀ, ਚੱਲ ਜਿਹੜੇ ਬੈਠੇ ਨੇ ਉਹ ਵੀ। ਹਾਂਜੀ ਹਾਂਜੀ ਵੀਰੇ, ਕੋਈ ਗੱਲ ਨਹੀਂ, ਜਿਉਂਦੇ ਵਸਦੇ ਰਹੋ ਵੀਰੇ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਚੜ੍ਹਦੀ ਕਲਾ ਚ ਰੱਖੇ ਬਾਬਾ ਨਾਨਕ ਤੁਹਾਨੂੰ। ਹੋਰ ਦੱਸੋ ਭਾਈ, ਆਪਾਂ ਨੂੰ ਕੌਣ ਕੌਣ ਕਿੱਥੋਂ ਕਿੱਥੋਂ ਦੇਖ ਰਿਹਾ?
ਕਿੱਥੇ ਕੁ ਤੱਕ ਆਪਣੀ ਆਵਾਜ਼ ਜਾ ਰਹੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਣਿਆਂ ਨੂੰ, ਹੱਥ ਜੋੜ ਕੇ ਬੇਨਤੀ ਆ। ਚੰਗੀਆਂ ਚੀਜ਼ਾਂ ਦੇਖਿਆ ਕਰੋ, ਮਾੜੀਆਂ ਚੀਜ਼ਾਂ ਨਾ ਦੇਖਿਆ ਕਰੋ। ਆਪਣੇ ਵੱਲੋਂ ਆਪਾਂ ਕੋਸ਼ਿਸ਼ ਜ਼ਰੂਰ ਕਰੀਦੀ ਆ, ਜਿੰਨੀਆਂ ਕੁ ਵੀਡੀਓ ਪਾਈ ਦੀਆਂ ਨੇ ਚੰਗੀਆਂ ਪਾਈ ਦੀਆਂ ਨੇ। ਬੰਦਾ ਪਰਿਵਾਰ 'ਚ ਬਹਿ ਕੇ ਦੇਖੇ, ਮੇਰੇ ਧੀਆਂ ਭੈਣਾਂ ਦੇਖਣ, ਬਜ਼ੁਰਗ ਦੇਖਣ। ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਵੀ ਆਪਾਂ ਚੰਗੀ ਚੀਜ਼ ਬਣਾ ਕੇ ਪਾਈਏ, ਜਿਹਦੇ ਨਾਲ ਕੋਈ ਬੱਚਿਆਂ ਨੂੰ ਸੇਧ ਮਿਲੇ, ਚੰਗੀ ਸਿੱਖਿਆ ਮਿਲੇ, ਚੰਗੇ ਗੁਣ ਹੋਣ ਬੱਚਿਆਂ 'ਚ। ਆਪਣੇ ਵੱਲੋਂ ਆਪਾਂ ਇਹ ਕੋਸ਼ਿਸ਼ ਕਰੀਦੀ ਆ। ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਟਾਈਮ ਹੋ ਗਿਆ 11:24। ਚਲੋ ਮੈਨੂੰ ਵੀ ਦਿਓ ਇਜਾਜ਼ਤ, ਫਿਰ ਦੁਪਹਿਰੇ ਜੇ ਮਿਲਦੇ ਆਪਾਂ, ਦੁਪਹਿਰੇ ਲਾਈਵ ਹੋਵਾਂਗੇ ਅੱਜ। ਮੈਂ ਵੀ ਹੁਣ ਪਿੰਡ ਪੁੰਡ ਜਾ ਆਵਾਂ, ਗੇੜਾ ਗੂੜਾ ਕੱਢ ਆਵਾਂ ਪਿੰਡ 'ਚ, ਖਬਰ ਸ਼ਬਰ ਲੈ ਆਵਾਂ ਪਿੰਡ ਦੀ, ਖਾ ਪੀਏ ਕੁਛ ਮਾੜਾ ਮੋਟਾ, ਮੱਥਾ ਮੁੱਥਾ ਟੇਕ ਕੇ ਗੁਰੂ ਘਰ ਲੰਗਰ ਛਕ ਕੇ ਆਵਾਂਗੇ। ਮੱਥਾ ਤਾਂ ਵੈਸੇ ਮੈਂ ਟੇਕ ਆਇਆ, ਦੁਬਾਰਾ ਗੁਰੂ ਘਰ ਗੇੜਾ ਕੱਢ ਕੇ ਆਵਾਂਗੇ। ਲੰਗਰ ਜ਼ਰੂਰ ਛਕਣਾ ਚਾਹੀਦਾ ਗੁਰੂ ਘਰ ਦਾ, ਜਦੋਂ ਕੋਈ ਤਿਉਹਾਰ ਹੋਵੇ ਜਾਂ ਕੋਈ ਜਨਮ ਦਿਹਾੜਾ ਹੋਵੇ, ਲੰਗਰ ਜ਼ਰੂਰ ਛਕਣਾ ਚਾਹੀਦਾ, ਚਾਹੇ ਥੋੜ੍ਹਾ ਛਕੋ, ਛਕੋ ਜ਼ਰੂਰ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਜੀ ਦੁਪਹਿਰੇ।